ਬਾਦੋ ਬਾਦਵਾ ਸਾਹਿਬ ਬਾਦੋ ਬਾਦੋ ਤੁਸੀਂ ਦੇਖਿਓ ਨਹੀਂ ਇਹਦਾ ਕਰਦਾ ਸਿੱਧਾ ਉਹ ਸਭ ਬਾਦੋ ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਹੈ ਕਿ ਆਪਣੀ ਆਪਣੀ ਸੀਟਾਂ ਤੇ ਬੈਠਣ ਔਰ ਪੰਜਾਬ ਦਾ ਬਹੁਤ ਹੀ ਗੰਭੀਰ ਮੁੱਦਾ ਪੰਜਾਬ ਦਾ ਬਹੁਤ ਗੰਭੀਰ ਮੁੱਦਾ ਹੜ੍ਹਾਂ ਨਾਲ ਹੋਏ ਨੁਕਸਾਨ ਦੀ ਗੱਲਬਾਤ ਕਰਨੀ ਉਹ ਪੰਜਾਬ ਨੂੰ ਦੁਆਰਾ ਲਈ ਤੇ ਲਿਆਉਣ ਦੀ ਗੱਲਬਾਤ ਕਰਨੀ ਲੇਕਿਨ ਆਪਾ ਇਥੇ ਰਾਜਨੀਤੀ ਦੇ ਕਰਾਂਗੇ ਤਾਂ 3 ਕਰੋੜ ਬਾਜਵਾ ਸਾਹਿਬ 3 ਕਰੋੜ ਲੋਕਾਂ ਨੂੰ ਨਿਰਾਸ਼ਾ ਹੋਏਗੀ ਕਿਰਪਾ ਕਰਕੇ ਆਪਣੀ ਜਗ੍ਹਾ ਤੇ ਬੈਠੋ ਆਪਣਾ ਧਾਰੀਵਾਰ ਸਾਹਿਬ ਤੁਸੀਂ ਆਪਣੀ ਗੱਲ ਰੱਖੋ ਡਟਾਰੂ ਜਗਜੀ ਬੈਠੋ ਤੁਸੀਂ ਮਾਨਜੋਤ ਸਪੀਕਰ ਸਾਹਿਬ ਬੈਠੋ ਜੀ ਬੈਠੋ ਬਾਜਵਾ ਸਾਹਿਬ ਬੈਠੋ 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 ਜੀ ਬੈਠੋ ਜੀ ਮਾਨਜੋਤ ਸਪੀਕਰ ਸਾਹਿਬ ਜੀ ਮੈਂ ਤੁਹਾਡੇ ਦਾ ਹੀ ਪੰਜਾਬ ਪੰਜਾਬੀ ਪੰਜਾਬੀਅਤ ਨੂੰ تو رنگوں تک تے رنگلے پنجاب سجن ہاتھ مانجوگ منتری کیمہ جی چل تھی بیٹھو جی میں دیکھنا بیٹھو جی کیمہ صاحب بیٹھو کیمہ صاحب نہیں تھی دیکھو کیئر نورس کرو کیئر نورس کیتا جائے ਬਿਲਕੁਲ ਚੇਰ ਟੀਮਾ ਜੀ ਤੁਸੀਂ 1 ਮਿੰਟ 1 ਮਿੰਟ ਬੈਠੋ 1 ਮਿੰਟ Let him complete Let him complete ਤੁਸੀਂ ਤਾਲੀਵਾਲ ਸਾਹਿਬ ਨੂੰ ਤਾਲੀਵਾਲ ਸਾਹਿਬ ਜੀ ਰੱਖੋ ਬੈਠੋ ਆਪਣਾ ਬਾਈਆ ਸਾਹਿਬ ਬੈਠੋ ਆਪਣਾ ਮੰਤਰੀ ਜੀ ਮੰਤਰੀ ਜੀ ਬੈਠੋ ਟੀਮਾ ਜੀ ਬੈਠੋ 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 ਕੋਈ ਨਹੀਂ ਮੈਂ ਆਪਣੇ ਕਰੂੰਗਾ ਬੈਠੋ ਤੁਸੀਂ ਬੈਠੋ ਪਲੀਜ਼ ਬੈਠੋ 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 ਯੂ ਸ਼ੁੱਡ ਆਲ ਆਫ ਦਾ ਮੈਂਬਰਸ਼ਿਪ ਅਤੇ ਆਪਣਾ ਵਿੱਚ ਮੌਜੂਦ ਮੰਤਰੀ ਬੈਠੋ ਵੀਰ ਬੈਠੋ ਬੈਠੋ ਅਤੇ ਸਮੂਹ ਮੈਂਬਰ ਸਾਹਿਬਾਨ ਜੀ ਦੇ ਰੂਬਰੂ ਅੱਜ ਇੱਕ ਵਿਧਾਇਕ ਵਜੋਂ ਦੀ ਸਗੋਂ 26 ਅਗਸਤ ਤੋਂ 24 ਸਤੰਬਰ ਤੱਕ ਆਪਣੇ ਵਿਧਾਨ ਸਭਾ ਹਲਕਾ ਜਨਾਵੇ ਦੇ ਪਾਤ ਪਾਤ ਮੰਤਰੀ ਸਰਦ ਦੇ ਸਿੱਧੀਆਂ ਤੇ ਸਿੱਧੀਆਂ ਜੰਗਾਂ ਦੇ ਥਫੇੜੇ ਖਾਂਦੇ ਆਦੇ ਅਤੇ ਸਵੇਰਾ 26 ਅਗਸਤ ਦੀ ਰਾਤ ਨੂੰ ਠੀਕ ਆ ਬਈ ਮੈਂ ਸਾਧ ਆਪਣੇ ਹਲਕੇ ਦੀ ਗੱਲ ਕਰ ਲਗਾ ਸਾਥੀ ਵੀ ਤੂੰ ਆਪਣੇ ਅੱਖ ਦੀ ਗੱਲ ਕਰ ਦੋ ਸਾਥੀ ਤੂੰ ਹੀ ਸਾਡੇ ਦਾ ਸਿਆਣਾ ਦੇ ਜਿਹਨੇ ਡੈਸ ਕਰੋ ਆਪਣੇ ਹੱਥੇ ਦੀ ਗੱਲ ਕਰ ਲਗਾ ਜਿਹਨੇ ਡੈਸ ਕਰੋ ਜੀ ਜਿਹ ਜਿਹਨੇ ਸਾਹਿਬ ਆ ਸਿੱਧੀਆਂ ਜੰਗਾਂ ਉਹ ਜੋ ਬੜਾ ਜ਼ਰੂਰੀ ਹੈ ਤਾਂ ਪੜ ਲਓ ਵੈਸੇ ਪੜਦਾ ਨਹੀਂ ਹੁੰਦਾ ਕੋਈ ਬਾਹਲਾ ਜ਼ਰੂਰੀਆ ਤਾਂ ਪੜ ਲਓ ਫਾਇਦਾ ਨਹੀਂ ਹੁੰਦਾ ਮੈਂ ਬੋਲਣ ਲੱਗਾ ਬੋਲੋ ਬੋਲੋ ਜੀ ਜੀ ਸਾਡਾ ਆਪਣਾ ਲਿਖ ਕੇ ਠੀਕ ਹੈ ਪੁਆਇੰਟ ਆ ਗਿਆ ਤੁਹਾਡਾ ਕਨਵੇਟ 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 ਜੀ ਤਾਰਵਾ ਆਪਣਾ ਜੀ ਜੀ ਬੋਲਣ ਲੱਗਾ ਸਰ ਜੀ ਜੀ ਆਹੋ ਮੈਂ ਰੱਖ ਦਿੰਦਾ ਮੈਂ ਇਹਦਾ ਉਹ ਨਹੀਂ ਹੈ ਮੈਂ ਫਿਕਰ ਸਾਹਿਬ ਮੈਂ ਕਹਿਣ ਲੱਗਾ ਸੀਗਾ ਜੀ ਮੈਂ ਵਿਦਾਂਤ ਸਭਾ ਹਲਕਾ ਜਨਾਲੇ ਤੋਂ ਇਹ ਸਦਨ ਦੇ ਵਿੱਚ ਨਿਮਾਇਦਗੀ ਕਰਦਾ ਜੀ ਵਿਦਾਂਤ ਸਭਾ ਹਲਕਾ ਜਨਾਲਾ ਦੇਲਾ ਬਾਬਾ ਨਾਨਕ ਰਾਜਾ ਸਾਸਰੀ ਅਟਾਰੀ ਤਦਨਤਾਖੇਮਕਰ ਫਰੋਜਪੁਰ ਫਾਜ਼ਲ ਕਾ ਇਹ ਸਭ ਉਹ ਹਲਕੇ ਨੇ ਜਿਹੜੇ ਜਦੋਂ ਪਾਤ ਪਾਤ ਦੀਆਂ ਜੰਗਾਂ ਲੱਗਦੀਆਂ ਅਸੀਤ ਸਾਹਿਬ ਆਪਣਾ ਰਨਿੰਗ ਕਮੈਂਟਰੀ ਨਾ ਕੀਤੀ ਜਾਵੇ ਜੀ ਪਲੀਜ਼ ਜੀ ਸਾਡੀ ਸੀਰੀਅਸ ਹੋ ਜਾਓ ਆਪਾਂ ਜ਼ਿੰਦਗੀ ਸੀਰੀਅਸ ਨਹੀਂ ਹੋਣਾ 15 ਦਾ ਹੋ ਗਿਆ ਹਾੜਾ ਨੂੰ ਬਾਜਾ ਸਾਹਿਬ 15 ਦਿਨ ਹੋ ਗਏ ਹਿਆੜਾ ਇਹ ਰੋਟੇਸ ਕਰੋ ਚੇਰ ਨੂੰ ਸਾਥ ਵੀ ਗੱਲ ਸੁਣ ਲੋ ਜੀ ਇਹ ਸਾਨੂੰ ਬਖੌਲ ਕਰਦੇ ਆ 15 ਦਿਨ ਹੋ ਗਏ ਹਿਆੜਾ ਆ ਨੂੰ ਇਹ ਸੁਲਤਾਨ ਕੋ ਲੋਧੀ ਗੈਕ ਬੰਬੂਗਾਂਦ ਤੇ ਚੜ ਕੇ ਇਹਨਾਂ ਦੇ ਪੈਰ ਤੋਂ ਇੱਕ ਵੇਖ ਇੱਕ ਪਾ ਮਿੱਟੀ ਦੀ ਲੱਗੀ ਆ ਬੈਠਾ ਆਪ ਦੀ ਜਵਨ ਸਾ ਜਿਹੜਾ ਕਹਿੰਦਾ ਚਾਚਾ ਮੇਰਾ ਲੈਟੈਂਸ ਕੰਪਲੀਟ ਉਧਰ ਗੱਲਾਂ ਕਰਦੇ ਜਾਂਦੇ ਆ ਲੈ ਲੈਟੈਂਸ ਬੈਠੋ ਕਾ ਕਰਕੇ ਅਹੀਂ ਚਰਕ ਨਹੀਂ ਚੜੇ ਅਹੀਂ ਚਰਕ ਨਹੀਂ ਚੜੇ ਓ ਤੁਸੀਂ ਬੈਠੋ ਯਾਰ ਗੱਲ ਤੁਸੀਂ ਕਹਿੰਦੇ ਸੁਰਦਾ ਦੀ ਕੇ ਨੁੜਕ ਕੀਤਾ ਜਾਵੇ ਸਭ ਦੇਖੋ ਕੇ ਨੁੜਕ ਕਰੋ ਸਾਰੇ ਸਦਨ ਜਿਹੜਾ ਇਹ ਬਹੁਤ ਬਹੁਤ ਅੱਜ ਵੱਡੇ ਏਜੰਡੇ ਵਾਸਤੇ ਸੱਦਿਆ ਗਿਆ ਸੀਗਾ ਪਰ ਮੇਸ਼ਾ ਦੀ ਤਰ੍ਹਾਂ ਜਿਹੜੇ ਸਮਝਦੇ ਕਿ ਅਸੀਂ ਜੰਮੇ ਹੀ ਸਿਆਣੇ ਆ ਜਿਹੜੇ ਸਮਝਿਆ ਕਿ ਸਾਡੇ ਤੋਂ ਬਿਨਾ ਅਕਲ ਕਾਨੂੰਨ ਨਹੀਂ ਸਰ ਹਰ ਗੱਲ ਤੇ ਸਾਨੂੰ ਟਿੱਚਰਾ ਕਰਦੇ ਆ ਮਖੌਲ ਕਰਦੇ ਆ ਸਭ ਬਹੁਤ ਮਖੌਲ ਕਰਦੇ ਆ ਬਹੁਤ ਬਹੁਤ ਗੱਤ ਕਹਿੰਦੇ ਆ ਪਰ ਮੈਂ ਤੇ ਆਪਣੇ ਆਪਣੇ ਦੀ ਦੀ ਗੱਲ ਕਰਨਾ ਚਾਹੁੰਦਾ ਅਜਨਾਲੇ ਦੀ ਪੰਜਾਬ ਦੀ ਵੀ ਖਾਣ ਚਾਹੁੰਦਾ ਅਜਨਾਲਾ ਸਰ ਸਵਧ ਦੇ ਉੱਤੇ ਆ ਅਸੀਂ ਜੰਗਾ ਦੀ ਮਾਦਵੀ ਚੱਲਦੇ ਆਂ ਅਸੀਂ ਸਭ ਜਿਹੜਾ ਹੜ ਆਉਂਦੇ ਆ 1988 ਦੇ ਵਿੱਚ 23 ਦੇ ਵਿੱਚ ਹੋ ਜਿਹੜਾ ਹੜਾਂ ਦੇ ਵਿੱਚ ਨੁਕਸਾਨ ਹੋਇਆ ਸਭ ਮੈਨੂੰ ਦੁੱਖ ਹੈ ਗੱਲ ਤੇ ਉਹ ਕਰਨੀ ਚਾਹੀਦੀ ਸੀ ਸਪੀਕਰ ਸਾਹਿਬ ਕੋਨੇਵਾਲ ਮਾਸੀ ਵਾਲਾ ਸਿੰਘੋ ਕੇ ਨਿਸੋ ਕੇ ਜੱਟਾ ਪਸ਼ੀਆ ਸਜਾਦਾ ਰੂੜੇਵਾਲ ਮੰਗਲ ਸੋਹ ਦਰਿਆ ਬੂਸਾ ਬਲਕਪੂਰਾ ਸਭ ਮੈਂ ਤੁਹਾਨੂੰ ਕਟੋਗਰ 30 ਪਿੰਡ ਇੱਕ ਮਿੰਟ ਵਿੱਚ ਦੱਸ ਦੇਣਾ ਉਹ ਲੋਕ ਅੱਜ ਸਦਨ ਦੇਖ ਰਿਹਾ ਜਿੰਨਾਂ ਦੀਆਂ ਜ਼ਮੀਨਾਂ ਦੇ ਵਿੱਚ 8-8 ਫੁੱਟ ਦੇਤ ਆ ਗਈ ਹੈ ਸਾਡਾ ਸਦਨ ਨਾਲ ਦੇਖ ਰਿਹਾ ਕਿ ਸਦਨ ਨਾਲ ਸਾਡੇ ਬਾਰੇ ਕੀ ਫੈਸਲਾ ਕਰਦਾ ਉਹ ਸਦਨ ਚ ਕੀ ਹੋ ਰਿਹਾ ਸਦਨ ਚ ਵੇਖੋ ਕੀ ਹੋਗਾ ਦੋਸ਼ ਲਾਵੇ ਸਭ ਦੋਸ਼ ਤੇ ਦੋਸ਼ ਆਹ ਕਰਤਾ ਜੀ ਤੁਸੀਂ ਉਹ ਕਰਤਾ ਜੀ ਸਾਡਾ ਪੜਾਵਾਂ ਵੀ ਕਦੀ ਲੈ ਕੇ ਆ ਕਰੋ ਕਿ ਤੁਸੀਂ ਕੀ ਕੀਤਾ ਤੁਸੀਂ ਹਮੇਸ਼ਾ ਹੁੰਦੇ ਹੋ ਤੁਸੀਂ ਆਹ ਕਰਤਾ ਗੁਲਸਰਬ ਨੇ ਉਹ ਕਰਤਾ ਫਲਾਣੇ ਨੇ ਆਹ ਕਰਤਾ ਮੇਰੀ ਬੇਨਤੀ ਹੈ ਸਰ ਇੰਨਾ ਪਿੰਡਾਂ ਦੇ ਵਿੱਚ ਹਜ਼ਾਰਾਂ ਇੱਕਰ ਜ਼ਮੀਨ ਸਭ ਅਵੇਧ ਕਾ ਗਿਆ تھے ਮਾਲੂਥਲ ਬਣ ਗਿਆ ਸਰ ਮੈਂ ਚੇਤੇ ਹੋਊਗਾ ਤੁਹਾਨੂੰ ਸਪੀਕਰ ਸਾਹਿਬ ਮੈਂ ਪਿਛਲੀ ਇੱਕ ਵਿਧਾਨ ਸਭਾ ਦੇ ਵਿੱਚ ਇੱਕ ਮੁੱਦਾ ਠਾਉਣ ਲੱਗਾ ਸੀਗਾ ਮੈਂ ਮੰਤਰੀ ਸੀਗਾ ਤੁਸੀਂ ਵੀ ਮੈਨੂੰ ਕਹਿ ਦਿੱਤਾ ਕਿ ਬੈਠ ਜਾਓ ਮੈਂ ਬੈਠ ਗਿਆ ਮੈਂ ਉਸ ਸਮੇਂ ਕਿਹਾ ਸੀਗਾ ਕੰਡਿਆਂ ਵਾਲੀ ਤਾਰ ਤੋਂ ਪਾਰ ਜਾਂਦਾ ਕਿਸਾਨ ਉਹਨੂੰ ਸਰ ਬਿਜਲੀ ਦਾ ਕਨੈਕਸ਼ਨ ਚਾਹੀਦਾ ਉਹ ਪਾਣੀ ਕਿੱਥੋਂ ਲਾਵੇ ਕਿਸੇ ਨੇ ਗੱਲ ਨਹੀਂ ਸੁਣੀ ਐਦਾਂ ਹੀ ਮਖੌਲ ਟਾਇਆ ਗਿਆ ਸੀਗਾ ਐਦਾਂ ਮਜ਼ਾਕ ਟਾਇਆ ਗਿਆ ਸੀਗਾ ਜਿੰਨਾ ਮਰਜ਼ੀ ਮਜ਼ਾਕ ਟਾਇਆ ਲੋ ਜਿੰਨਾ ਬਸ ਦੀ ਬਜਾਅ ਢਾਈ ਦਿਓ ਅਸੀਂ ਲੋਕਾਂ ਦੀ ਲੜਾਈ ਲੜਾਂ ਸਭ ਲੋਕਾਂ ਲਈ ਲੜਾਂਗੇ ਮੈਂ ਕਿਹਾ ਸੀ ਨਾ ਅਸਤ ਜਾ ਕੇ ਦੇਖੋ ਹਾਸ ਦੀ ਇੱਕ ਕਮੇਟੀ ਬਣਾਓ ਮਦਾਨ ਸਵਾ ਦੀ ਇੱਕ ਕਮੇਟੀ ਬਣਾਓ ਵਾਦੀ ਦੇ ਦਰਿਆ ਦੇ ਕੰਢੇ ਦੇ ਉੱਤੇ ਜਿਹੜੀ ਜ਼ਮੀਨ ਮਾਲੂ ਥਲ ਬਣ ਗਈ ਆ ਉਹਦਾ ਆਵਾਜ਼ ਉਹਦਾ ਵੋਲੀਵਾਸ ਉਹਦਾ ਦੇਂਦਾਰ ਕੌਣ ਕਿੱਥੇ ਗਿਆ ਕੇਂਦਰ ਸਦਗਤ ਸਾਹਿਬ ਅਸੀਂ ਕਹਿ ਰਹੇ ਸੀਗੇ ਸਰ ਗੋਲਨੀ 88 ਜੀ ਬਗੀ ਆ 60 80 ਦੇ ਸਭ ਤੋਂ ਜ਼ਿਆਦਾ ਗਈ ਆ ਸਾਡੇ ਬੁੱਧਾ ਕੇਂਦਰ ਸਰਕਾਰ ਨੇ ਹੱਲ ਕਰਨਾ ਸੀਗਾ ਅਸੀਂ ਬਾਰ ਬਾਰ ਕਹਿੰਦੇ ਆ ਤੇ ਕੇਂਦਰ ਸਰਕਾਰ ਦਖਲਦਾ ਜੀ ਕਰੇ ਅਸੀਂ ਬਾਰਡਰ ਤੇ ਲੜਦੇ ਆ ਅਸੀਂ ਬਾਰਡਰ ਤੇ ਬੈਈਏ ਆ 4 ਮਹੀਨੇ ਪਹਿਲਾਂ ਸਦੂਲ ਦੀ جنگ ਦੇ ਵਿੱਚ ਸਾਡਾ ਜਾੜਾ ਹੋਇਆ ਸੀਗਾ ਹੁਣ ਫੇਰ ਦੁਬਾਰਾ ਸਦਾ ਸਭ ਕੁਝ ਉਜੜ ਗਿਆ ਸਾਡੇ ਟਰੈਕਟਰ ਸਾਡੀ ਤੁਸੀਂ ਫਸਲਾ

ਵੀ ਲੱਖ ਦਾ ਸਰਕਿੱਲਾ ਸੀਗਾ ਜਿੱਥੇ ਅੱਜ 8-8 ਫੁੱਟ ਦੇ ਚੜ ਗਿਆ ਮੈਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕੀਤੀ ਸੀਗੀ ਮਾਝੋਕ ਸਦਾ ਭਗਵਾਨ ਸ੍ਰੀ ਮਾਨ ਜੀ ਤੁਹਾਨੂੰ ਕਿਹਾ ਸੀਗਾ ਮੈਂ ਵੀ ਤੁਹਾਡੇ ਹਲਕੇ ਜਾ ਕੇ ਆਇਆ ਹਾਂ ਆ ਤੁਸੀਂ ਜਾ ਕੇ ਆਏ ਹੋ ਤੁਸੀਂ ਬਹੁਤ ਉੱਥੇ ਸੇਵਾ ਕੀਤੀ ਐ ਬੜਾ ਕੰਮ ਕੀਤਾ ਬੜਾ ਦਰਦ ਐ ਮੈਂ ਸਹਿਮਤ ਐ ਇਸ ਗੱਲ ਨਾਲ ਲੇਕਿਨ ਹੁਣ ਸਮੇਂ ਦੀ ਕਮੀ ਐ ਵਾਈਂਡ ਅਪ ਕਰ ਲਓ ਮੈਂ ਬੇਰੱਦੀ ਕਰਦਾ ਰੋਕਣ ਨੂੰ ਲੇਕਿਨ ਸਾਰਾ ਨਹੀਂ ਬੋਲਣਾ ਮੈਂ ਸਭ ਦੋ ਤਿੰਨ ਗੱਲਾਂ ਕੱਦ ਗਿਆ ਅਸੀਂ ਅਸੀਂ ਸਭ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕੀਤੀ ਸੀ ਕਿ ਜਿਸ ਦਾ ਕਹਿ ਉਸ ਦੀ ਰੇਤ ਪਾਲਸੀ ਲਾਗੂ ਕੀਤੀ ਜਾਵੇ ਮੁੱਖ ਮੰਤਰੀ ਸਾਹਿਬ ਨੇ ਲਾਗੂ ਕਰਤੀ ਕਿਸਾਨ ਆਪਣੀਆਂ ਜ਼ਮੀਨਾਂ ਤੋਂ ਰੇਤ ਕੱਢ ਰਹੇ ਆ ਸਰ ਕੰਦਿਆ ਦੀ ਤਾਰ ਤੋਂ ਪਾਰ ਜਿੱਥੇ ਬੀਆ ਸਰ ਦੇ ਗੇਟ ਲੱਗੇ ਸੱਤ ਸੱਤ ਫੁੱਟ ਰੇਤ ਸੱਦ ਇਹਨਾਂ ਨੂੰ ਪੁੱਛੋ ਕਿਦਾਂ ਨਿਕਲੂਗੀ ਉਹ ਕਿੰਦੇ ਸਰਕਾਰ ਦੇ ਅੰਦਰ ਆਉਂਗੇ ਆ ਜੋ ਸਾਡੇ ਦੇ ਕਾਨੂੰਨ ਲਾਗੂ ਕਰਦੇ ਆ ਕਹਿੰਦੇ ਤੁਸੀਂ 50 ਕਿਲੋਮੀਟਰ ਦੇ ਘੇੜੇ ਚਾਉਂਦੇ ਹੋ 50 ਕਿਲੋਮੀਟਰ ਬੀਆ ਸਰਬ ਦੇ ਅੰਦਰ ਆਉਂਦੇ ਹੋ ਸੱਦ ਹੋਣੀ ਅਹੀ ਆਉਂਦੇ ਹੁਣ ਕਿੱਥੇ ਕਿੰਦੇ ਸਰਕਾਰ ਸੱਬ ਹੁਣ ਕਿੰਦੇ ਸਰਕਾਰ ਕਿੱਥੇ ਆ ਹੁਣ ਕਿੱਥੇ ਆ ਕਿੰਨੇ ਦੇਣਾ ਸਾਨੂੰ 20 ਲੱਖ ਰੁਪਇਆ ਪੱਗ ਕਿੱਲੇ ਦਾ ਕਿੰਨੇ ਦੇਣਾ ਸੱਦ ਉੱਥੇ ਹਜਾ ਦਾ ਇੱਕ ਵੀ ਦੁਰਗੀ ਆਉ ਮੈਂ ਤੁਹਾਨੂੰ ਦੱਸਦਾ ਕਿੰਦਾ ਟਰੈਕਟਰ ਲੋਕ ਰਾਵੀ ਦੇ ਵਿੱਚੋਂ ਦੰਬੇ ਆਪਣੇ ਕੱਢ ਰਹੇ ਆ ਰਾਵੀ ਦੇ ਵਿੱਚੋਂ ਦੰਬੇ ਟਰੈਕਟਰ ਲੋਕ ਕੱਢ ਰਹੇ ਆ ਸੋ ਆਪਾਂ ਨੂੰ ਸੱਚ ਸਜੀਦਾ ਹੋਣਾ ਚਾਹੀਦਾ ਜਜ਼ਬਾਤੀ ਗੱਲਾਂ ਕਰਕੇ ਮਾਹੌਲ ਖਰਾਬ ਕਰਕੇ ਆਪਾਂ ਚਲੇ ਜਾਂਦੇ ਆ ਪਰ ਲੋਕ ਬਿਠਾ ਦੇ ਵੇਖਣ ਦੇ ਅੱਜ ਦੇ ਸੈਸ਼ਨ ਨੂੰ ਸਤਾਂਤੋਲਦੀ ਦੇ ਲੋਕ ਵੇਖਣ ਦੇ ਸਤਾਂਤੋਲਦੀ ਦੇ ਲੋਕ ਦੇਖਦੇ ਅਸਲ ਫੋਜਪੁਰ ਦੇ ਦੇਖਦੇ ਪੱਟੀ ਦੇ ਦੇਖਦੇ ਲਾਲਜੀਤ ਭੁੱਲਤ ਬੈਠਾ ਸਦੋਂ ਦੇਖ ਰਿਹਾ ਕਿ ਸਦਨ ਸਾਡੇ ਬਾਅਦ ਕੀ ਕਹਿੰਦਾ ਤੇ ਸਦਨ ਸਦਨ ਦਾ ਲੀਡਰ ਦੇਖੋ ਤੁਸੀਂ ਸਰ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ بڑے بڑے ਵੱਡੇ ਮਹਾਂਪੂਤਸਾ ਇਹ ਨਾਲੇ ਦੇ ਵਿੱਚ ਸਪੀਕਰ ਸਾਹਿਬ ਤੁਸੀਂ ਵੀ ਆਏ ਕਾਸੇ ਵਾਲੇ ਸੰਗ ਸੱਜ ਸੁਦਾਨ ਸਿੰਘ ਜੀ ਬਾਬਾ ਦਿਗਤਾ ਸਿੰਘ ਜੀ ਤੰਗ ਦਾ ਨਾਲੇ ਬਾਬਾ ਸੁਖਾ ਸਿੰਘ ਸਹਾਰੀ ਜਾਵੇ ਸਭ ਤੋਂ ਬੰਦ ਬੰਨਨ ਦੇ ਸੇਵਾ ਕਰਦੇ ਆ ਗਿਆਨੀ ਲਕਬੀਰ ਸਿੰਘ ਜੀ ਤਾਲ ਤੱਕ ਦੇ ਸਭ ਦਾ ਜ਼ਿਆਦਾਬ ਬਾਬਾ ਸਾਹਿਬ ਦੇ ਹੱਦ ਗ੍ਰੰਥੀ ਭਾਈ ਬਲਦੇਵ ਸਿੰਘ ਮਡਾਵਾ ਆਪਣੀਆਂ ਟੀਮਾਂ ਲੈ ਕੇ ਸਭ ਤੋਂ ਅੰਮਕਾ ਹੋਏ ਸਭ ਮੈਨੂੰ ਕਹਿਣ ਦੇ ਵਿੱਚ ਆਪਣੇ ਐਮਪੀ ਸਾਹਿਬ ਵੀ ਲੱਗੇ ਸਾਡੇ ਐਮਪੀ ਸਾਹਿਬ ਸੰਨੀ ਸਾਹਿਬ ਸਭ ਦਿੱਲੀ ਤੋਂ ਆ ਕੇ ਹੋਏ ਸਾਡੇ ਨਾਲ ਟ੍ਰੈਕਟਰ ਤੋਂ ਆਉਂਦੇ ਆ ਸਭ ਕਿੱਥੇ ਗਏ

ਮੈਂ ਤੇ ਨੂੰ ਰਸ ਕਰੇ ਬਹਾਨਾ ਨੂੰ ਤੁਸੀਂ ਕਰੋ ਤੁਸੀਂ ਬੈਠੋ ਜੀ ਬਾਏ ਬਾਏ ਜੀ ਬੈਠੋ ਤੁਸੀਂ ਸਾਬ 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 ਕਹ ਦੀ ਕਸ ਲੋ ਤੁਸੀਂ ਤੁਸੀਂ ਦੋਗਣ ਗੱਲ ਪੂਰੀ ਕਰ ਲੈਣੋ ਉਹਨਾਂ ਨੂੰ ਹੀ ਹੀ ਇਜ਼ ਅਬਾਊਟ ਟ ਫਿਨਿਸ਼ ਹੀ ਇਜ਼ ਅਬਾਊਟ ਟ ਫਿਨਿਸ਼ ਜੀ ਹੀ ਇਜ਼ ਅਬਾਊਟ ਟ ਫਿਨਿਸ਼ ਜੀ ਜੀ ਬੜੇ ਬੜੇ ਮਾਪੂਸ ਸੈਕਟ ਉਤਰਾਖੰਡ ਤੋਂ ਜੁਪੀ ਤੋਂ ਹਰਿਆਣੇ ਤੋਂ ਰਾਜਸਥਾਨ ਤੋਂ ਦਿੱਲੀ ਤੋਂ ਪੰਜਾਬ ਦੇ ਕੋਨੇ ਕੋਨੇ ਤੋਂ ਪੰਜਾਬੀ ਟਰਾਲੀਆਂ ਪਾ ਪਾ ਕੇ ਤਰਾਕ ਤੋਂ ਬਾਅਦ ਕੇ ਉਹਨਾਂ ਨੇ ਸਾਰੀ ਬਾਹ ਫੜੀ ਸਾਲ ਲੀਡਰ ਗਏ ਮੋਦੀ ਸਾਹਿਬ ਨੇ ਸੰਤਰੀ ਮੰਤਰੀ ਭੇਜੇ ਆਪਣੇ ਖਾਲੀ ਹੱਥੀ ਗਏ ਖਾਲੀ ਹੱਥੀ ਵਾਪਸ ਆ ਗਏ ਕੋਚਨੀ ਦਿੱਤਾ ਅਸੀਂ ਕੀ ਕਹਿੰਦਾ ਸੀ ਮੈਂ ਅੱਜ ਵੀ ਕਹਿੰਦਾ ਹਾਂ ਹੌਸਲੇ ਵਿੱਚ ਤੇ ਜਿਹਨਾਂ ਨੇ ਉਹ ਦਬਾ ਦਾ ਪੈਰਾਂ ਤੇ ਖੜੇ ਕਰਨ ਵਾਸਤੇ ਮੋਦੀ ਸਾਹਿਬ ਨੂੰ ਲੈਟਰ ਲਿਖੀ ਸੀ ਸੈਦਾ ਚੌਹੰਦ ਨਾਲ ਮੀਟਿੰਗ ਕੀਤੀ ਸੀ ਮੈਂ ਕਿ ਸਾਨੂੰ 2000 ਕਰੋੜ ਰੁਪਈਆ ਦਿਓ ਅਸੀਂ ਉੱਜੜ ਗਏ ਨਾਲੇ ਵਾਲੇ ਸਾਡੀ ਗੱਲ ਨਹੀਂ ਸੁਣੀ ਗਈ ਸਾਬ ਇਹਨਾਂ ਦਾ ਨੇਤਾ ਆਇਆ ਆ ਜਿਹੜਾ ਜਾਦੇ ਕਿੰਨਣ ਦੇ ਇਹਨਾਂ ਦਾ ਨੇਤਾ ਆਇਆ ਗੋਲਗਾਂਧੀ ਜੀ ਸਾਨੂੰ ਬੜੀ ਵੀਰ ਸੀ ਮੈਂ ਕਿਹਾ ਚਲੋ ਅੱਜ ਆਏ ਤੇ 20 ਦਿਨ ਬਾਅਦ ਆਇਆ ਮੈਠਾ 20 ਦਿਨ ਬਾਅਦ ਆਇਆ ਚਲੋ ਕੋਸੇ ਕੋਈ ਤੇ ਦੇਖੇ ਜਾਣਗੇ ਆਸ ਫੇਰੇ ਮੈਂ ਸਬਿਕਤ ਸਾਹ ਫੇਰੇ ਮੈਂ ਕੈਲਕੂਲੇਟ ਕਰਿਆ ਸੀਗਾ 100 ਜਿਹੜੇ ਜਿਹੜੇ ਮਾਜੋਗ શિક્ષੀਤਾ ਇਤ ਹੈ ਉਹਨਾਂ ਦਾ ਨਾਮ ਸਪੰਡ ਕੀਤਾ ਜਾਵੇ ਠੀਕ ਹੈ ਚਲੋ ਮੈਂ ਕਹਿ ਤੱਕ ਹੋ ਜਾ ਹੋ ਗਿਆ ਮੈਂ ਆਪਣੀ ਗੱਲ ਕਹਿ ਦਿੱਤੀ ਆ ਲੈਟ ਹਿਮ ਕੰਪਲੀਟ ਲੈਟ ਹਿਮ ਕੰਪਲੀਟ ਲੈਟ ਹਿਮ ਕੰਪਲੀਟ ਸੁਣ ਕੇ ਕਰਦੇ ਜਾਓ ਜੀ ਬੋਲੋ ਜੀ ਮੇਨੋ ਪਹਿਲੇ ਗੱਲ ਇਹ ਹੈ ਇਹ ਆਪਣੀ ਇੱਕ ਪੁਆਇੰਟ ਆਫ ਅਰਡੂ ਦੇ ਪੁਆਇੰਟ ਆਫ ਅਰਡੂ ਕਰਨੇ ਕੰਪਲੀਟ ਕਰ ਲਓ

اپنا جو بھی چی آگیا تو بنا میں بہت لوگ ساری سرکار چلو بولو سب اتنے باہر تا ٹھیک ہے تسا دی تسا دی تسا دی کیا کیا بولنا مہاراجر چلو سیا دو میں چلو بولو جی بولو جی سر میں آپ کا جواب دن لگا جی آج جیدہ باجہ صاحب ہیں ਇੱਕ ਨਾ ਟੁੱਟੀ ਦੀ ਇਹ ਗੱਲ ਕਰਦੇ ਸਭ ਮੇਰਾ ਪੀਆ ਮਖਤਬ ਆਵਾਸ ਸਖਾਵਾ ਮੁੰਡਾ ਇਹ ਕਿ ਕਹਿੰਦੇ ਕਾਂਗਦਸੀ ਇੰਨੀਆਂ ਬੇਹੁਜੂਲ ਗੱਲਾਂ ਕਰਦੇ ਜੇ ਮੇਰੇ ਪੀਏ ਦੀ ਜ਼ਮੀਨ ਸਾਬ ਤੋਂ ਹੋ ਜਾਏ ਸਭ ਇੱਕ ਕਨਾਵ ਕੋ ਕੋ ਬਚਾ ਦੇ ਕੋ ਜ਼ਮੀਨਾਂ ਕਹਿੰਦੇ ਜੀ ਉਹਦੇ ਨਾਲ ਕੁੜਾਦੀ ਮੇਰਾ ਨਾਮ ਰਹਿਦਾ 24 ਘੰਟੇ ਮੇਰਾ ਕਾ ਦੇਂਦਾ ਸਭ ਮੈਂ ਪਿੰਡ ਦੇ ਤੋਂ ਟੜਿਆਂ ਦੇ ਆਪੋ ਜੀ ਤੋਰਤੀ ਆਹੀ ਬਣਾਤੀ ਸਭ ਕੁਝ ਕਰਤਾ ਮੈਂ ਅਕੋ ਗੱਲ ਕਹਿ ਦਿਆ ਸੀਗਾ ਸੁਣਦਾ ਜੀ ਵਾਜਵਾ ਜੀ ਆਪਾਂ ਇੱਥੇ ਰਾਜਨੀਤੀ ਕਰਨ ਨਹੀਂ ਆਏ ਜੀ ਅੱਜ ਦਾ ਸੈਸ਼ਨ ਉਹਨਾਂ ਲੋਕਾਂ ਲਈ ਐ ਜਿੰਨਾਂ ਦੇ ਕੰਮ ਰੁੜ ਗਏ ਵਿਚਾਰਿਆਂ ਦੇ ਜ਼ਮੀਨਾਂ ਰੁੜ ਗਈਆਂ ਘਰ ਖਰਾਬ ਹੋ ਗਏ ਬਿਮਾਰੀਆਂ ਪੈ ਗਈਆਂ ਫੱਜੂ ਰੁੜ ਗਏ ਅਬ ਰਾਜਨੀਤੀ ਕਰਨ ਲੱਗੇ ਐ ਲੈ ਜਮ ਕੰਪਲੀਟ ਇਹਨਾਂ ਲੋਕ ਦੇਖਦੇ ਆ ਇਹਨਾਂ ਲੋਕ ਦੇਖਦੇ ਵੀ ਉਹਨਾਂ ਨੇ ਕੀ ਕੀਤਾ ਸਭ ਮੈਂ ਤੇ ਇਹ ਗੱਲ ਕਹਿਣੀ ਚਾਹੁੰਦਾ ਅਮਨ ਸ਼ੇਰ شہری کلسی बेठो जी शहरी कलसी जी शहरी कलसी जी बेठो